ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਤੇ ਮੇਲੇ ਦੇ ਵਿੱਚ ਆਪਾਂ ਆਏ ਸੀ ਤੇ ਅੱਗੇ ਆਪਾਂ ਇੱਕ ਸਟਾਲ ਦੇਖੀ ਜਿਹੜੀ ਮਸ਼ੀਨਾਂ ਫੀਡ ਤਿਆਰ ਕਰਦੀਆਂ। ਠੀਕ ਹੈ, ਇਹ ਫੀਡ ਤਿਆਰ ਕਰਦੇ ਆ ਤੇ ਵਧੀਆ ਫੈਕਟਰੀਆਂ ਲਾਉਂਦੇ ਆ। ਆਓ ਜਾਣਦੇ ਇਹਨਾਂ ਬਾਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦੱਸੋ ਜੀ ਆਪਣੀ ਫਰਮ ਬਾਰੇ।
ਇਹ ਬੀਕੇ ਇੰਜੀਨੀਅਰਸ ਵਰਕਸ ਜਿਹੜੀ ਇਹ ਖੰਨੇ ਆ ਤੇ ਅਸੀਂ ਮੋਸਟਲੀ ਫੀਡ ਪਲਾਂਟਸ ਦੇ ਵਿੱਚ ਡੀਲ ਕਰਦੇ ਹਾਂ। ਜਿੰਨੇ ਮੋਸਟਲੀ ਬੜੇ ਬ੍ਰਾਂਡ ਨੇ, ਜਿਵੇਂ ਟਿਵਾਣਾ ਹੋ ਗਿਆ, ਤਾਰਾ ਹੋ ਗਿਆ ਜਾਂ ਗੋਕਾ ਹੋ ਗਿਆ, ਹੋਰ ਬਹੁਤ ਸਾਰੇ ਨਾਮੀ ਬ੍ਰਾਂਡਸ ਨੇ ਜਿਨ੍ਹਾਂ ਲਈ ਅ, ਅਸੀਂ ਫੀਡ ਮਿਲਰ ਆ, ਮਸ਼ੀਨਰੀ ਤਿਆਰ ਕਰਕੇ ਉਹਨਾਂ ਨੂੰ ਦਿੰਦੇ ਹਾਂ, ਕਮਿਸ਼ਨਿੰਗ ਕਰਾਉਂਦੇ ਹਾਂ ਉਹਨਾਂ ਦੀ। ਤੇ ਸਾਡੇ ਪਲਾਂਟ ਨੇ ਜਿਹੜੇ ਪੰਜ ਟਨ ਪਰ ਆਰ ਤੋਂ ਸਟਾਰਟ ਹੋ ਕੇ ਤੀਹ ਟਨ ਪਰ ਆਰ ਦੀ ਲਾਈਨਸ ਅਸੀਂ ਲਵਾਉਂਦੇ ਹਾਂ। ਜਿਹੜੀਆਂ ਜਿਵੇਂ ਤੁਸੀਂ ਦੇਖਿਆ ਹੋਊਗਾ ਟਿਵਾਣਾ ਬਹੁਤ ਚੱਲ ਰਿਹਾ। ਟਿਵਾਣੇ ਦੇ ਮੋਸਟ ਵਾਲੇ ਮੋਸਟ ਆਫ the plants ਨੇ ਜਿਹੜੇ ਉਹ ਅਸੀਂ ਡਿਜ਼ਾਈਨ ਕੀਤੇ ਨੇ ਤੇ ਸਾਡੀ ਹੀ ਮਸ਼ੀਨਰੀ ਉੱਥੇ ਲੱਗੀ ਹੋਈ ਹੈ ਜਿਹੜੀ ਉਹ ਜਿੱਥੋਂ ਉਹ ਜ਼ਿਆਦਾ ਤੋਂ ਜ਼ਿਆਦਾ ਪ੍ਰੋਡਕਸ਼ਨ ਲੈ ਰਹੇ ਨੇ। ਤੇ ਜਿਵੇਂ ਹੁਣ ਤੁਸੀਂ ਆਹ ਦੇਖ ਰਹੇ ਹੋ, ਇਹ ਸਾਡੇ ਛੋਟੇ ਪਾਰਟਸ ਨੇ। ਇਹ ਗ੍ਰਾਈਂਡਰ ਹੈ, ਇਹ ਵੀਹ ਐਚ ਪੀ ਦੀ ਮੋਟਰ ਲੱਗੀ ਹੋਈ ਹੈ ਇਹਦੇ ਤੇ, ਤੇ ਇੱਕ ਟਨ ਪਰ ਆਰ ਦੀ ਕਪੈਸਿਟੀ ਵਾਲਾ ਇਹ ਗ੍ਰਾਈਂਡਰ ਹੈ।
ਇਹ ਕਿੰਨੇ ਦੋ ਕੁਆਂਟਲ ਦਾ ਜੀ?
ਤੇ ਉਹ ਮਿਨਰਲ ਮਿਕਸਚਰ ਹੈ ਜੀ।
ਹਾਂਜੀ।
ਤੇ ਪੰਜ ਐਚ ਪੀ ਦੀ ਮੋਟਰ ਹੈ ਇਹਦੇ ਤੇ, ਇਹ ਦੋ ਕੁਇੰਟਲ ਦੀ ਕਪੈਸਿਟੀ ਵਾਲਾ ਹੈ।
ਕੰਪੈਸਿਟੀ ਉਹਦੀ
ਮੋਸਟਲੀ ਅਸੀਂ ਜਿਹੜੇ ਬਣਾਉਂਦੇ ਆ ਦੋ ਟਨ ਤੋਂ ਦੋ ਟਨ ਤਿੰਨ ਟਨ ਤੱਕ ਦੇ ਗ੍ਰਾਈਂਡਰ ਬਣਾਉਂਦੇ ਆ, ਛੋਟੇ ਤੋਂ ਲੈ ਕੇ ਬੜੇ ਤੱਕ।
ਇਹ ਇਹ ਕਿੰਨੇ ਕੁ ਪੈਸੇ ਦਾ ਪੈਂਦਾ ਜੀ ਸਾਰਾ ਸੈੱਟ?
ਇਹ ਇਹ ਆ ਜਿਹੜਾ ਪੌਣੇ ਤਿੰਨ ਲੱਖ ਰੁਪਏ ਦਾ ਜੀ।
ਪੌਣੇ ਤਿੰਨ ਲੱਖ।
ਜੀ।
ਦੋ ਕੁਇੰਟਲ ਵਾਲਾ ਹੈ?
ਇਹ ਦੋ ਕੁਇੰਟਲ ਹੈ ਜੀ। ਜਿਹੜੇ ਸਾਡੇ ਪਲਾਂਟਸ ਦੇ ਵਿੱਚ ਜਿਹੜੇ ਸਾਡੇ ਪਲਾਂਟਸ ਦੇ ਵਿੱਚ ਫੀਡ ਅਸੀਂ ਬਣਾ ਰਹੇ ਹਾਂ, ਅ, ਬਣਵਾ ਰਹੇ ਹਾਂ ਜਾਂ ਅਸੀਂ ਮਸ਼ੀਨਰੀ ਦੇ ਰਹੇ ਹਾਂ, ਅ, ਬਹੁਤ ਹਾਈ ਟੈਕ ਪਲਾਂਟ ਨੇ ਜਿਹੜੇ ਅਸੀਂ ਡਿਜ਼ਾਈਨ ਕਰਦੇ ਹਾਂ ਤੇ ਮਸ਼ੀਨਰੀ ਸਾਡੀ ਬਹੁਤ ਹਾਈ ਟੈਕ ਹੈ। ਸੀ ਐਨ ਸੀ ਮਸ਼ੀਨਾਂ ਦੇ ਥਰੂ ਸਾਰੀ ਮਸ਼ੀਨਰੀ ਨਿਕਲ ਕੇ ਬਣਦੀ ਹੈ, ਜਿਹਦੇ ਚ ਐਰਰ ਦੇ ਚਾਂਸਸ ਨੇ ਜਿਹੜੇ ਬਹੁਤ ਘੱਟ ਜਾਂਦੇ ਨੇ। ਜਿਵੇਂ ਤੁਸੀਂ ਇਹ ਦੇਖ ਰਹੇ ਹੋ ਰਿੰਗ ਡਾਈਆਂ ਨੇ ਤੇ ਇਹਦੇ ਵਿੱਚ ਪੈਲੇਟਸ ਅੱਜ ਕੱਲ੍ਹ ਬਣਦੀਆਂ ਨੇ ਜਿਹੜੀਆਂ ਸਟੀਮਡ ਹੁੰਦੀਆਂ ਨੇ, ਜਿਹਦੇ ਵਿੱਚ ਜਾਨਵਰ ਨੂੰ ਸਟੀਮ ਪੈਲੇਟ ਦੇਣ ਨਾਲ ਜਿਹੜੀਆਂ ਨੇ ਉਹ ਪ੍ਰੋਬਲਮ ਦੇਣ ਵਾਲੇ ਉਹ ਸਾਰੇ ਖਤਮ ਹੋ ਜਾਂਦੇ ਨੇ ਤੇ ਵਧੀਆ ਇੱਕ ਕਿਸਮ ਦੀ ਫੀਡ ਤਿਆਰ ਕਰ ਸਕਦੇ ਨੇ ਫੀਡ ਮਿਲਰ ਨੇ ਜਿਹੜੇ। ਤੇ ਇਸ ਦੇ ਲਈ ਸਾਰੀ ਮਸ਼ੀਨਰੀ ਟੋਟਲ ਅਸੀਂ ਲਾ ਐਲੀਵੇਟਰਸ, ਕਨਵੇਅਰਸ, ਮਿਕਸਰ, ਗ੍ਰਾਈਂਡਰ ਤੇ ਪੈਲਟ ਮਸ਼ੀਨ ਦਿੰਦੇ ਹਾਂ। ਤੇ ਸਾਰਾ ਸਾਰੇ plant, most of the plants ਨੇ ਜਿਹੜੇ ਸਾਡੇ ਉਹ ਆਟੋਮੈਟਿਕ ਨੇ, ਆਟੋ ਆਟੋ ਚੱਲਦੇ ਨੇ, ਜਿਹਦੇ 'ਚ ਹਿਊਮਨ ਐਰਰ ਦੇ ਸਕਦਾ ਪਰ ਮਸ਼ੀਨਰੀ ਦਾ ਐਰਰ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ ਜੀ।
ਤੇ ਤੁਸੀਂ ਰੋਸਟਡ ਜਿਹੜੀ ਫੀਡ ਬਣਦੀ ਹੈ, ਉਹ ਵੀ ਆਪਣਾ ਇੱਥੇ
ਹੂੰ। ਅਹ ਉਹ ਉਹੀ ਕਨਸੈਪਟ ਹੈ ਜੀ। ਉਹ ਤੁਸੀਂ ਰੋਸਟਡ ਫੀਡ ਬਣਾਉਣੀ ਹੈ, ਜਿਵੇਂ ਤੁਸੀਂ ਆਹ ਰਿੰਗ ਡਾਈਜ਼ ਦੇਖ ਰਹੇ ਹੋ, ਉਹ ਕਿੰਨੇ ਸਾਈਜ਼ ਦੀ ਤੁਸੀਂ ਬਣਾਉਂਦੇ ਹੋ, ਈਵਨ ਤਿੰਨ ਐਮ ਐਮ, ਚਾਰ ਐਮ ਐਮ, ਦੋ ਐਮ ਐਮ, ਉਹਦੇ ਹਿਸਾਬ ਨਾਲ ਸਾਡੀਆਂ ਡਿਜ਼ਾਈਨ ਜਿਹੜੀਆਂ ਡਾਈਜ਼ ਨੇ ਉਹ ਡਿਜ਼ਾਈਨ ਹੋ ਜਾਂਦੀਆਂ
ਇਹ ਇਹ ਆਪਣੀ ਫਰਮ ਹੈ ਕਿੱਥੇ?
ਨੇ। ਇਹ ਖੰਨੇ ਹੈ ਜੀ।
ਠੀਕ।
ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਬੁੱਲੇਪੁਰ road, near Golden Green Club, Khanna. B K Engineers ਤੇ ਓਰੀਅਨ ਇੰਜੀਨੀਅਰ ਵਰਕਸ ਦੋਏ ਫਰਮਾਂ ਸਾਡੀਆਂ ਆਪਣੀਆਂ ਨੇ ਜੀ।
ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਬੰਦੇ ਤੱਕ ਇਹ ਨੌਲੇਜ ਪਹੁੰਚ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।